ਕਪੂਰਥਲਾ ਤਰਨਤਾਰਨ ਰਾਸ਼ਟਰੀ ਰਾਜਮਾਰਗ ਤੇ ਸਵੇਰੇ 7 ਵਜੇ ਦੇ ਕਰੀਬ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿੱਥੇ ਤੇਜ਼ ਰਫ਼ਤਾਰ ਫੋਰਚੂਨਰ ਗੱਡੀ ਦੇ ਵੱਲੋਂ ਇੱਕ ਸਾਈਕਲ ਸਵਾਰ ਵਿਅਕਤੀ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਗਈ। ਟੱਕਰ ਇੰਨੀ ਭਿਆਨਕ ਸੀ ਕਿ ਟੱਕਰ ਤੋਂ ਬਾਅਦ ਸਾਈਕਲ 80 ਫੁੱਟ ਤੋਂ ਵੀ ਦੂਰ ਜਾ ਡਿੱਗਾ ਤੇ ਸਾਈਕਲ ਸਵਾਰ ਦੀ ਮੌਕੇ ਤੇ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਦੀ ਜੇਕਰ ਗੱਲ ਕਰੀਏ ਤਾਂ ਬਜ਼ੁਰਗ ਪਿਆਰਾ ਸਿੰਘ ਵਜੋਂ ਹੋਈ ਹੈ, ਜੋ ਕਿ ਗੋਇੰਦਵਾਲ ਸਾਹਿਬ ਦਾ ਵਾਸੀ ਦੱਸਿਆ ਜਾ ਰਿਹਾ। ਉੱਥੇ ਹੀ ਨਾਲ ਹੀ ਪ੍ਰਤੱਖਦਰਸ਼ੀਆਂ ਦਾ ਦੱਸਣਾ ਹੈ ਕਿ ਮ੍ਰਿਤਕ ਪਿਆਰਾ ਸਿੰਘ ਘਰਾਂ ਦੇ ਵਿੱਚ ਦੁੱਧ ਪਾਉਣ ਦਾ ਕੰਮ ਕਰਦਾ ਸੀ ਤੇ ਸਵੇਰੇ 7 ਵਜੇ ਦੁੱਧ ਪਾ ਕੇ ਵਾਪਸ ਆਪਣੇ ਘਰ ਨੂੰ ਜਾ ਰਿਹਾ ਸੀ। ਇਸ ਦੌਰਾਨ ਜਦੋਂ ਉਹ ਆਪਣੇ ਘਰ ਵੱਲ ਮੁੜਨ ਲੱਗਦਾ ਹੈ ਤਾਂ ਸਾਹਮਣੇ ਤੋਂ ਆ ਰਹੀ ਤੇਜ਼ ਰਫ਼ਤਾਰ ਫੋਰਚੂਨਰ ਗੱਡੀ ਦੇ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਗਈ। ਟੱਕਰ ਦੌਰਾਨ ਪਿਆਰਾ ਸਿੰਘ ਦੀ ਮੌਤ ਹੋ ਗਈ। ਉੱਥੇ ਹੀ ਮੌਕੇ ਤੇ ਮੌਜੂਦ ਲੋਕਾਂ ਦੇ ਵਿੱਚ ਸਥਾਨਕ ਪੁਲਿਸ ਦੇ ਵੱਲੋਂ ਕੀਤੇ ਗਏ ਵਿਵਹਾਰ ਨੂੰ ਲੈ ਕੇ ਰੋਸ ਵੀ ਦੇਖਣ ਨੂੰ ਮਿਲਿਆ। ਨਾਲ ਹੀ ਮੌਕੇ ਤੇ ਮੌਜੂਦ ਵਿਅਕਤੀ, ਜਿਸ ਦਾ ਨਾਮ ਕਸ਼ਮੀਰ ਸਿੰਘ ਦੱਸਿਆ ਜਾ ਰਿਹਾ, ਨਾਲ ਹੀ ਉਸਦੇ ਹਰਪਾਲ ਸਿੰਘ ਨਾਮ ਦਾ ਵਿਅਕਤੀ ਵੀ ਮੌਜੂਦ ਸੀ, ਰਣਜੀਤ ਸਿੰਘ ਉੱਥੇ ਜਿਹੜਾ ਹੈ ਉੱਥੇ ਉਹ ਵੀ ਮੌਜੂਦ ਸਨ। ਉਹਨਾਂ ਦੇ ਉੱਤੇ ਇਲਜ਼ਾਮ ਨੇ ਜਿਹੜੇ ਉਹ ਲਗਾ ਦਿੱਤੇ ਗਏ ਨੇ। ਨਾਲ ਹੀ ਉਹ ਤੁਹਾਨੂੰ ਦੱਸ ਦਈਏ ਕਿ ਹਾਦਸੇ ਦੇ 2 ਘੰਟੇ ਬਾਅਦ ਤੱਕ ਪੁਲਿਸ ਦੇ ਨਾ ਪੁੱਜਣ ਤੇ ਉੱਥੋਂ ਦੇ ਲੋਕਾਂ ਦੇ ਵਿੱਚ ਜਿਹੜਾ ਕਾਫੀ ਇੱਥੇ ਰੋਸ ਪਾਇਆ ਜਾ ਰਿਹਾ। ਉੱਥੇ ਨਾਲ ਹੀ ਮ੍ਰਿਤਕ ਦੇ ਪਰਿਵਾਰ ਤੇ ਸਥਾਨਕ ਲੋਕਾਂ ਦੇ ਵੱਲੋਂ ਕਪੂਰਥਲਾ ਤਰਨਤਾਰਨ ਰਾਸ਼ਟਰੀ ਰਾਜਮਾਰਗ ਜਾਮ ਕਰਕੇ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ। ਨਾਲ ਹੀ ਅੱਧੇ ਘੰਟੇ ਬਾਅਦ ਥਾਣਾ ਗੋਇੰਦਵਾਲ ਸਾਹਿਬ ਦੇ ਪੁਲਿਸ ਮੁਲਾਜ਼ਮ ਦੇ ਵੱਲੋਂ ਜਿਹੜਾ ਮੌਕੇ ਤੇ ਪਹੁੰਚ ਕੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਗਈ। ਜ਼ਿਕਰਯੋਗ ਹੈ ਕਿ ਹਾਦਸੇ ਦੇ 2 ਘੰਟੇ ਬਾਅਦ ਤੱਕ ਪੁਲਿਸ ਵੱਲੋਂ ਮੌਕੇ ਤੇ ਨਾ ਪਹੁੰਚਣ ਦੇ ਚੱਲਦਿਆਂ ਜਿਹੜਾ ਡੀਐਸਪੀ ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਜਿਹੜੇ ਹੈ ਉਹਨਾਂ ਨੂੰ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਇਹ ਸਾਰੀ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਗਈ ਹੈ।
ਨਾਮ ਕੀ ਹੈ ਜੀ ਆਪਣਾ?
ਹਾਂਜੀ, ਕਸ਼ਮੀਰ ਸਿੰਘ।
ਕਸ਼ਮੀਰ ਸਿੰਘ ਜੀ, ਕੀ ਮਾਮਲਾ ਹੋਇਆ?
ਹਾਂਜੀ, ਇਹ ਐਕਸੀਡੈਂਟ ਹੋਇਆ 6:30 ਵਜੇ ਦਾ। ਪਹਿਲਾਂ ਨਾਕੇ ਤੇ ਦੱਸਿਆ, ਮੁੜ ਕੇ ਥਾਣੇ ਜਾ ਕੇ ਅੱਧਾ ਘੰਟਾ ਬੈਠੇ ਰਹੇ ਤੇ ਮੁੰਸ਼ੀ ਕਹਿੰਦਾ ਥਾਣੇਦਾਰ ਤਿਆਰ ਹੋਣ ਡਿਆ।
ਅੱਛਾ ਜੀ।
ਤੇ ਉਹਨੇ ਤਿਆਰ ਹੀ ਪਤਾ ਨਹੀਂ ਕਿੰਨੇ ਵਜੇ, 10 ਵਜੇ ਹੋਣਾ ਜਾ ਕੇ।
ਨਾਕੇ ਤੋਂ ਕਿੰਨੀ ਕੁ ਦੂਰ ਹਾਦਸਾ ਵਾਪਰਿਆ ਇਹ?
ਨਾਕੇ ਤੋਂ ਬਿਲਕੁਲ ਲਾਗੇ ਹੀ ਆ ਕਿ ਵੱਡੇ ਕਿੱਲੇ ਡੇਢ ਕਿੱਲੇ ਦਾ ਬੰਦ ਸਾਰਾ, ਇੱਕ ਡੇਢ ਕਿੱਲੇ ਦਾ ਆ ਸਾਹਮਣੇ ਦਿਖਣ ਡਿਆ।
ਠੀਕ ਹੈ ਜੀ। ਥਾਣੇ ਜਾਣ ਤੋਂ ਬਾਅਦ ਵੀ ਕੋਈ ਰਿਸਪੌਂਡ ਨਹੀਂ ਕੀਤਾ ਪੁਲਿਸ ਨੇ ਅਜੇ ਤੱਕ?
ਅਜੇ ਤੱਕ ਕੋਈ ਨਹੀਂ ਹੋਇਆ ਜੀ। 6:30 ਵਜੇ ਦਾ ਐਕਸੀਡੈਂਟ ਹੋਇਆ, 8:30 ਹੋ ਗਏ, ਤੁਸੀਂ ਵੇਖ ਲਓ ਟਾਈਮ।
ਠੀਕ ਹੈ।
ਇਹ
6 ਵਜੇ ਦਾ ਐਕਸੀਡੈਂਟ ਹੋਇਆ ਆ ਕੇਪੀਟੀ ਚੌਂਕ ਦੇ ਵਿੱਚ ਵੀ ਅਸੀਂ ਜਾ ਕੇ ਅੱਧਾ ਘੰਟਾ ਬੈਠੇ ਰਹੇ ਇਹਨਾਂ ਦੇ ਕੋਲ। ਇਹਨਾਂ ਨੇ ਸਾਨੂੰ ਕੁਝ ਵੀ ਜਵਾਬ ਨਹੀਂ ਦਿੱਤਾ। ਫਿਰ ਥਾਣੇ ਵੀ ਜਾ ਕੇ ਬੈਠੇ ਰਹੇ ਆ, ਉੱਥੇ ਮੁੰਸ਼ੀ ਦੇ ਕੋਲ ਵੀ ਅੱਧਾ ਪੌਣਾ ਘੰਟਾ ਉੱਥੇ ਸਾਨੂੰ ਇਹਨਾਂ ਨੇ ਬਾਹਰ ਛੱਡਿਆ। 2 ਘੰਟੇ ਉਹ ਚੱਲੇ ਆ, ਇੱਥੇ ਕੋਈ ਪੁਲਿਸ ਨਹੀਂ ਗੀ ਆਈ। ਕਿੱਦਾਂ ਦਾ ਪ੍ਰਸ਼ਾਸਨ ਆ ਜੀ ਇਹ?
ਐਕਸੀਡੈਂਟ ਕਿੰਨਾ ਦਾ ਹੋਇਆ ਹੈ ਜੀ ਇਹ?
ਐਕਸੀਡੈਂਟ ਸਾਡੇ ਗੁਆਂਢੀ ਨੇ, ਸਾਡੇ ਮਾਮਾ ਜੀ ਲੱਗਦੇ ਆ, ਪਿਆਰਾ ਸਿੰਘ।
ਪਿਆਰਾ ਸਿੰਘ।
ਕਿੰਨੇ ਕੁ ਵਜੇ ਦਾ ਹਾਦਸਾ?
ਇਹ 6:30 ਵਜੇ ਦਾ ਜੀ।
6:30 ਵਜੇ ਦਾ।
ਹਾਂਜੀ,
8:30 ਹੋ ਗਏ, 2 ਘੰਟੇ ਹੋ ਗਏ, ਪੁਲਿਸ ਨਹੀਂ ਆਈ ਅਜੇ ਤੱਕ।
ਪੁਲਿਸ ਨੂੰ ਤੁਸੀਂ ਜਾਣਕਾਰੀ ਦਿੱਤੀ ਉਸ ਤੋਂ ਬਾਅਦ?
2 ਘੰਟੇ ਉਹ ਚੱਲੇ ਆ ਜੀ, ਹਾਲੇ ਤੱਕ ਕੋਈ ਪੁਲਿਸ ਨਹੀਂ ਆਈ, ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋਈ।
ਅਜੇ ਤੱਕ ਪੁਲਿਸ ਨਹੀਂ ਆਈ।
ਠੀਕ ਹੈ ਜੀ।
ਫਿਰ ਥਾਣੇ ਵੀ ਜਾ ਕੇ ਅੱਧਾ ਘੰਟਾ ਉੱਥੇ ਬੈਠੇ ਰਹੇ ਆ, ਪਹਿਲਾਂ ਪੁਲਿਸ ਵਾਲੇ ਇੱਧਰ ਨਾਕੇ।